ਆਲ India ਯੂਥ ਕਾਂਗਰਸ ਦੇ ਪ੍ਰਧਾਨ ਅਤੇ ਗਿੱਦੜਬਾਹਾ ਦੇ ਵਿਧਾਇਕ ਰਾਜਾ ਵੜਿੰਗ ਦੇ ਪੀਏ ਦੇ ਵੱਲੋਂ ਕੁਝ ਸ਼ਰਾਰਤੀ ਲੋਕਾਂ ਦੇ ਨਾਲ ਮਿਲ ਕੇ ਪੱਤਰਕਾਰ ਦੀ ਕੀਤੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਦੇ ਰੋਸ ਵਿੱਚ ਸ਼ੇਰਪੁਰ ਦੇ ਪੱਤਰਕਾਰਾਂ ਦੇ ਵੱਲੋਂ ਲੁਧਿਆਣਾ ਸੰਗਰੂਰ ਮੁੱਖ ਮਾਰਗ ਤੇ ਸਥਾਨਕ ਕੱਕੜਵਾਲ ਚੌਂਕ ਵਿੱਚ Punjab ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਦੇ ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆਈ ਹੈ, ਜਿੱਥੇ ਗਿੱਦੜਬਾਹਾ ਦੇ ਪੱਤਰਕਾਰ ਸ਼ਿਵਰਾਜ Singh ਰਾਜੂ ਤੇ ਹਮਲਾ ਕਰਕੇ ਕੁੱਟਮਾਰ ਕਰਨ ਦੇ ਮੁੱਖ ਦੋਸ਼ੀ ਚਰਨਜੀਤ Singh, ਪ੍ਰਧਾਨ ਟਰੱਕ ਯੂਨੀਅਨ ਗਿੱਦੜਬਾਹਾ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ।
ਇਹ ਗਿੱਦੜਬਾਹਾ ਵਿਖੇ ਸ਼ਿਵਰਾਜ ਰਾਜੂ ਜੋ Punjabi ਅਖਬਾਰ ਦਾ ਪੱਤਰਕਾਰ ਹੈ, ਉੱਥੇ ਰਾਜਾ ਵੜਿੰਗ ਦੇ ਪੀਏ ਅਤੇ ਇੱਕ ਟਰੱਕ ਯੂਨੀਅਨ ਦੇ ਪ੍ਰਧਾਨ ਵੱਲੋਂ ਜਿਹੜਾ ਉਹਦੇ ਤੇ ਕਾਤਲਾਨਾ ਹਮਲਾ ਕੀਤਾ ਗਿਆ, ਉਹਦੇ ਕਾਂਗਰਸੀਆਂ ਦੇ ਗੁੰਡਿਆਂ ਵੱਲੋਂ, ਲੱਠਮਾਰਾਂ ਵੱਲੋਂ ਜੋ ਉਹਦੇ ਤੇ ਹਮਲਾ ਕੀਤਾ ਗਿਆ, ਉਹਨੂੰ ਪਿਸ਼ਾਬ ਪਿਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਪਿਸ਼ਾਬ ਪਿਲਾਇਆ ਗਿਆ ਔਰ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ ਤੇ ਫਿਰ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਰੋਸ ਵਜੋਂ ਸੰਕੇਤਕ ਜਿਹੜਾ ਜਾਮ ਹੈ ਉਹ ਲਾਇਆ ਔਰ ਜੋ ਵੀ ਉੱਥੇ ਦੀਆਂ ਜਥੇਬੰਦੀਆਂ ਸੱਦਾ ਦੇਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪ੍ਰੈਸ ਕਲੱਬ Dhuri, press trust Punjab, press club Sherpur ਸਮੇਤ ਹੋਰ ਪੱਤਰਕਾਰਾਂ ਦੀ ਲਾਮਬੰਦੀ ਕਰਕੇ ਵੱਡੀ ਪੱਧਰ ਤੇ ਜਿਹੜਾ ਸੰਘਰਸ਼ ਆ ਉਹਨੂੰ Punjab ਪੱਧਰ ਦੇ ਉੱਤੇ ਪਹੁੰਚਾਵਾਂਗੇ।
ਅੱਜ ਦਾ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਧਰਨਾ ਲਗਾਇਆ ਗਿਆ, ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕਰੀ ਆ, ਰਾਜਾ ਵੜਿੰਗ ਦਾ ਜੋ ਪੀਏ ਆ, ਉਹਨਾਂ ਦੇ ਕਹਿਣ ਤੇ ਜੋ ਉੱਥੇ ਦਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਇੱਕ ਪੱਤਰਕਾਰ ਭਾਈਚਾਰੇ ਤੇ ਪੱਤਰਕਾਰ ਤੇ ਹਮਲਾ ਕਰਕੇ ਜੋ ਗੁੰਡਾਗਰਦੀ ਕਰੀ ਆ, ਅਸੀਂ ਉਹਦੇ ਖਿਲਾਫ ਅੱਜ ਮੁਜ਼ਾਹਰਾ ਕਰ ਰਹੇ ਹਾਂ। ਬੇਨਤੀ ਕਰਦੇ ਹਾਂ Punjab ਸਰਕਾਰ ਨੂੰ, ਜਿਹੜੇ ਲੋਕਾਂ ਨੇ ਕੁੱਟਮਾਰ ਕਰੀ ਆ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਵੇ ਔਰ ਜੋ ਰਾਜਾ ਵੜਿੰਗ ਦਾ ਰੋਲ ਬਣਦਾ ਉਹ ਲੋਕਾਂ ਤੋਂ ਮਾਫੀ ਮੰਗਣ ਔਰ ਜੋ Punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਣਾ ਚਾਹੁੰਦੀ ਆ ਕਾਂਗਰਸ ਪਾਰਟੀ, ਉਹ ਤੇ ਕੈਪਟਨ ਸਾਹਿਬ ਦਖਲਅੰਦਾਜ਼ੀ ਕਰਕੇ ਇਹਨੂੰ ਫੌਰਨ ਬੰਦ ਕੀਤਾ ਜਾਵੇ, ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਲੋਕਾਂ ਨੂੰ ਸਾਫ਼ ਸੁਥਰੀ ਸਰਕਾਰ ਦੇਵਾਂਗੇ, ਇਮਾਨਦਾਰ ਸਰਕਾਰ ਦੇਵਾਂਗੇ। ਜੋ ਅਕਾਲੀ ਦਲ ਨੇ ਧੱਕਾ ਕੀਤਾ, ਕਾਂਗਰਸ ਪਾਰਟੀ ਧੱਕਾ ਨਹੀਂ ਕਰੂਗੀ। ਮੈਂ ਸਮਝਦਾ ਪੱਤਰਕਾਰ ਭਾਈਚਾਰਾ ਸਾਰਾ ਇਹ ਸਮਝ ਰਿਹਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਿਆ ਨੂੰ ਇੱਕ ਮਹੀਨਾ ਹੋਇਆ, ਮਹੀਨੇ ਦੇ ਵਿੱਚ ਹੀ ਜੋ ਕਾਂਗਰਸ ਪਾਰਟੀ ਤੇਜ਼ੀ ਨਾਲ ਅੱਗੇ ਨੂੰ ਗੁੰਡਾਗਰਦੀਆਂ 'ਚ ਵੱਧ ਰਹੀ ਆ, ਅਕਾਲੀ ਦਲ ਨਾਲੋਂ ਬਹੁਤ ਜ਼ਿਆਦਾ ਉੱਪਰ ਆ। Punjab ਦਾ ਪੱਤਰਕਾਰ ਭਾਈਚਾਰਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਦੇ ਕੋਈ ਹੱਲ ਨਾ ਕੱਢਿਆ ਤਾਂ ਅਸੀਂ ਇੱਕ ਪਲੇਟਫਾਰਮ ਤੇ ਜਥੇਬੰਦੀਆਂ ਨੂੰ ਇਕੱਠੇ ਕਰਕੇ Punjab ਸਰਕਾਰ ਦੇ ਖਿਲਾਫ ਵੱਡੀ ਐਜੀਟੇਸ਼ਨ ਕਰਾਂਗੇ, ਤਾਂ ਕਿ ਜਲਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਲੋਕਾਂ ਨੇ ਗੁੰਡਾਗਰਦੀ ਕਰੀ ਆ ਉਹਨਾਂ ਨੂੰ ਅਰੈਸਟ ਕਰਕੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ।
ਮੇਰਾ ਕਹਿਣਾ ਇਹ ਹੈ ਕਿ ਉਹ 10 ਸਾਲਾਂ ਬਾਅਦ ਰਾਜ ਚ ਆਉਣ ਤੋਂ ਬਾਅਦ ਲੱਗਦੀ ਸਮਝ ਇਹ ਸੀ ਵੀ ਸਰਕਾਰ ਕੁਝ ਸਿੱਖ ਕੇ ਆਈ ਹੈ, ਪਰ ਜਿਸ ਕਿਸਮ ਦਾ ਇਹਦੇ ਐਮਐਲਏ, ਜਿਸ ਕਿਸਮ ਦਾ ਇਹਦੀ ਮਤਲਬ ਜਿਹੜੀ ਪਿਛਲੀ ਪਕੜ ਹੈ, ਉਹ ਲੱਗਦੀ ਇੰਜ ਇਹਨਾਂ ਦਿਨਾਂ 'ਚ ਜਿਵੇਂ ਅਕਾਲੀਆਂ ਤੋਂ ਵੱਧ ਗਈ ਹੋਵੇ। ਇਸ ਕਰਕੇ ਭਾਰਤੀ ਕਮਿਊਨਿਸਟ ਪਾਰਟੀ ਹਮੇਸ਼ਾ ਪੱਤਰਕਾਰਾਂ ਦੇ ਹੱਕ, ਉਹਨਾਂ ਦੇ ਫਰਜ਼ਾਂ ਨੂੰ ਪਛਾਣਦੀ ਹੈ, ਉਹਨਾਂ ਦੇ ਹੱਕਾਂ ਨੂੰ ਮਹਿਫੂਜ਼ ਕਰਨ ਲਈ ਉਹਦੀ ਹਮੇਸ਼ਾ ਮਦਦ ਕਰਦੀ ਹੈ। ਮੈਂ ਸਮਝਦਾ ਕਿ ਜੋ ਇਹ ਐਕਸ਼ਨ ਹੈ ਜਿਹਤੇ Punjab ਸਰਕਾਰ ਨੂੰ ਭਾਜੜਾਂ ਪਈਆਂ, ਇਹ ਸਹੀ ਹੈ ਔਰ ਇਸ ਤਰ੍ਹਾਂ ਪੱਤਰਕਾਰ ਭਾਈਚਾਰੇ ਨੂੰ ਲੋਕਾਂ ਦੇ ਹਿੱਤਾਂ ਲਈ ਲੜ ਕੇ ਅੱਗੇ ਵਧਣਾ।
ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, Jagat Sewak Web TV.
Audio Jungle.